ਲੁਧਿਆਣਾ ਦੇ ਜਗਰਾਉਂ ਪੁਲ ਤੋਂ ਘੰਟਾ ਘਰ ਹੁੰਦੇ ਹੋਏ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲੁਧਿਆਣਾ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਏਡੀਸੀਪੀ ਰੁਪਿੰਦਰ ਕੌਰ ਸਰਾਂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ 14 ਐਸਐਚਓ ਦੇ ਨਾਲ ਕ੍ਰਾਈਮ ਜ਼ੋਨ ਇਲਾਕਿਆਂ ਦੇ ਵਿੱਚ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ, ਜਿਸ ਦੇ ਨਾਲ ਸ਼ਰਾਰਤੀ ਅਨਸਰਾਂ ਅਤੇ ਗੁੰਡਾ ਅਨਸਰਾਂ ਤੇ ਠੱਲ੍ਹ ਪਾਈ ਜਾ ਸਕੇ। ਇਸ ਤੋਂ ਇਲਾਵਾ ਉਹਨਾਂ ਗੈਂਗਸਟਰਾਂ ਨੂੰ ਲੈ ਕੇ ਕਿਹਾ ਕਿ ਸ਼ਹਿਰ ਦੇ ਵਿੱਚ ਵੀ ਪਿੰਡਾਂ ਦੀ ਤਰਜ਼ ਤੇ ਸਰਚ ਅਭਿਆਨ ਚਲਾਏ ਜਾ ਰਹੇ ਨੇ, ਤਾਂ ਜੋ ਇਹਨਾਂ ਗੁੰਡਾ ਅਨਸਰਾਂ ਨੂੰ ਫੜਿਆ ਜਾ ਸਕੇ।
ਇਹ ਜੀ ਫੁੱਟ ਮਾਰਚ ਤੇ ਫਲੈਗ ਮਾਰਚ ਜਿਹੜਾ ਹੈਗਾ, ਏਰੀਆ ਨੂੰ ਡੋਮੀਨੇਟ ਕੀਤਾ ਜਾ ਰਿਹਾ, ਤਾਂ ਜੋ ਜਿਹੜੇ ਕੋਈ ਕ੍ਰਾਈਮ ਪ੍ਰੋਨ ਏਰੀਆਜ਼ ਨੇ, ਜਿੱਥੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਸੈਨੀਟਾਈਜ਼ ਕਰ ਸਕੀਏ ਔਰ ਇੱਕ ਡੈਟਰੈਂਸ ਵੀ ਪ੍ਰੀਵੇਲ ਹੋਵੇ। ਇਹਦੇ ਨਾਲ ਅਸੀਂ ਚੈਕਿੰਗ ਵੀ ਕਰ ਰਹੇ ਹਾਂ ਤੇ ਜਿਹੜੀ ਵੀ ਇਹਦੇ 'ਚ ਅਚੀਵਮੈਂਟ ਹੋਊਗੀ, ਉਹ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਇਹ ਅਸੀਂ ਜੁਆਇੰਟ ਜ਼ੋਨ 1, ਜ਼ੋਨ 3 ਨੇ ਸ਼ੁਰੂ ਕੀਤਾ ਸੀ ਜਗਰਾਉਂ ਪੁਲ ਤੋਂ। ਸੋ ਅਸੀਂ ਫੁੱਟ ਮਾਰਚ ਕਰਦੇ ਹੋਏ ਘੰਟਾ ਘਰ ਚੌਂਕ ਆ ਗਏ ਹਾਂ। ਸਾਡੇ ਨਾਲ 14 ਐਸਐਚਓ ਸੀਗੇ, ਬਾਕੀ ਚੌਕੀ ਇੰਚਾਰਜ ਤੇ ਫੋਰਸ ਸੀ। ਤੇ ਇਸ ਤੋਂ ਅੱਗੇ ਅਸੀਂ ਆਪਣੇ ਜਿਹੜੇ ਜ਼ੋਨ 1 ਦਾ ਏਰੀਆ ਸਾਡੇ ਐਸਐਚਓਜ਼ ਦੇ ਨਾਲ ਡੋਮੀਨੇਟ ਕਰਨ ਲੱਗੇ, ਜਿਹਦੇ ਵਿੱਚ ਨਾਰਥ ਸਬ ਡਿਵੀਜ਼ਨ ਤੇ ਸੈਂਟਰਲ ਸਬ ਡਿਵੀਜ਼ਨ ਦੋਨਾਂ ਦਾ ਇਲਾਕਾ ਆ ਜਾਂਦਾ।
ਕੋਈ ਇਨਪੁਟ ਵੀ ਮਿਲੀ ਹੈ ਜੀ?
ਨਹੀਂ, ਕੋਈ ਸਪੈਸ਼ਲ ਇਨਪੁਟ ਨਹੀਂ ਹੈ ਜੀ। ਇਹ ਸਿਰਫ ਡੈਟਰੈਂਸ ਤੇ ਲਾਅ ਐਂਡ ਆਰਡਰ ਨੂੰ ਕਾਇਮ ਰੱਖਣ ਲਈ ਇੱਕ ਅਸੀਂ ਇਹਨੂੰ ਜਿਹੜਾ ਹੈਗਾ ਫੁੱਟ ਮਾਰਚ ਤੇ ਫਲੈਗ ਮਾਰਚ ਕਰ ਰਹੇ ਹਾਂ। ਜਿਹੜੇ ਕ੍ਰਾਈਮ ਪ੍ਰੋਨ ਇਲਾਕੇ ਨੇ, ਉਹਨਾਂ ਨੂੰ ਅਸੀਂ ਸੈਨੀਟਾਈਜ਼ ਕਰ ਸਕੀਏ ਨਾਲ।
ਮੈਮ, ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਵੀ ਗੈਂਗਸਟਰਾਂ ਨੂੰ ਫੜਨ ਦੇ ਲਈ ਜਿਹੜੀ ਹੈ ਲਗਾਤਾਰ ਮੁਹਿੰਮ ਜਾਰੀ ਹੈ, ਕੀ ਲੱਗਦਾ ਸ਼ਹਿਰ ਦੇ ਇਲਾਕਿਆਂ ਦੇ ਵਿੱਚ ਵੀ ਲਗਾਤਾਰ?
ਬਿਲਕੁਲ ਜੀ, ਪੁਲਿਸ ਮੁਸਤੈਦ ਹੈ ਤੇ ਜਿਹੜੀਆਂ ਸਾਰੀਆਂ ਮੁਹਿੰਮਾਂ ਸਾਡੀਆਂ ਜਾਰੀ ਨੇ ਗੈਂਗਸਟਰਾਂ ਖਿਲਾਫ, ਸ਼ਰਾਰਤੀ ਅਨਸਰਾਂ ਦੇ ਖਿਲਾਫ, ਜਿਸ ਸੰਬੰਧੀ ਅਸੀਂ ਸਮੇਂ-ਸਮੇਂ ਤੇ ਤੁਹਾਨੂੰ ਮੀਡੀਆ ਨਾਲ ਵੀ ਸ਼ੇਅਰ ਕਰ ਰਹੇ ਹਾਂ ਔਰ ਇਹ ਜਾਰੀ ਰੱਖਾਂਗੇ। ਕੋਈ ਵੀ
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਲੁਧਿਆਣਾ ਦੇ ਜਗਰਾਉਂ ਪੁਲ ਤੋਂ ਘੰਟਾ ਘਰ ਹੁੰਦੇ ਹੋਏ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲੁਧਿਆਣਾ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਏਡੀਸੀਪੀ ਰੁਪਿੰਦਰ ਕੌਰ ਸਰਾਂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ 14 ਐਸਐਚਓ ਦੇ ਨਾਲ ਕ੍ਰਾਈਮ ਜ਼ੋਨ ਇਲਾਕਿਆਂ ਦੇ ਵਿੱਚ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ, ਜਿਸ ਦੇ ਨਾਲ ਸ਼ਰਾਰਤੀ ਅਨਸਰਾਂ ਅਤੇ ਗੁੰਡਾ ਅਨਸਰਾਂ ਤੇ ਠੱਲ੍ਹ ਪਾਈ ਜਾ ਸਕੇ। ਇਸ ਤੋਂ ਇਲਾਵਾ ਉਹਨਾਂ ਗੈਂਗਸਟਰਾਂ ਨੂੰ ਲੈ ਕੇ ਕਿਹਾ ਕਿ ਸ਼ਹਿਰ ਦੇ ਵਿੱਚ ਵੀ ਪਿੰਡਾਂ ਦੀ ਤਰਜ਼ ਤੇ ਸਰਚ ਅਭਿਆਨ ਚਲਾਏ ਜਾ ਰਹੇ ਨੇ, ਤਾਂ ਜੋ ਇਹਨਾਂ ਗੁੰਡਾ ਅਨਸਰਾਂ ਨੂੰ ਫੜਿਆ ਜਾ ਸਕੇ।
ਇਹ ਜੀ ਫੁੱਟ ਮਾਰਚ ਤੇ ਫਲੈਗ ਮਾਰਚ ਜਿਹੜਾ ਹੈਗਾ, ਏਰੀਆ ਨੂੰ ਡੋਮੀਨੇਟ ਕੀਤਾ ਜਾ ਰਿਹਾ, ਤਾਂ ਜੋ ਜਿਹੜੇ ਕੋਈ ਕ੍ਰਾਈਮ ਪ੍ਰੋਨ ਏਰੀਆਜ਼ ਨੇ, ਜਿੱਥੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਸੈਨੀਟਾਈਜ਼ ਕਰ ਸਕੀਏ ਔਰ ਇੱਕ ਡੈਟਰੈਂਸ ਵੀ ਪ੍ਰੀਵੇਲ ਹੋਵੇ। ਇਹਦੇ ਨਾਲ ਅਸੀਂ ਚੈਕਿੰਗ ਵੀ ਕਰ ਰਹੇ ਹਾਂ ਤੇ ਜਿਹੜੀ ਵੀ ਇਹਦੇ 'ਚ ਅਚੀਵਮੈਂਟ ਹੋਊਗੀ, ਉਹ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਇਹ ਅਸੀਂ ਜੁਆਇੰਟ ਜ਼ੋਨ 1, ਜ਼ੋਨ 3 ਨੇ ਸ਼ੁਰੂ ਕੀਤਾ ਸੀ ਜਗਰਾਉਂ ਪੁਲ ਤੋਂ। ਸੋ ਅਸੀਂ ਫੁੱਟ ਮਾਰਚ ਕਰਦੇ ਹੋਏ ਘੰਟਾ ਘਰ ਚੌਂਕ ਆ ਗਏ ਹਾਂ। ਸਾਡੇ ਨਾਲ 14 ਐਸਐਚਓ ਸੀਗੇ, ਬਾਕੀ ਚੌਕੀ ਇੰਚਾਰਜ ਤੇ ਫੋਰਸ ਸੀ। ਤੇ ਇਸ ਤੋਂ ਅੱਗੇ ਅਸੀਂ ਆਪਣੇ ਜਿਹੜੇ ਜ਼ੋਨ 1 ਦਾ ਏਰੀਆ ਸਾਡੇ ਐਸਐਚਓਜ਼ ਦੇ ਨਾਲ ਡੋਮੀਨੇਟ ਕਰਨ ਲੱਗੇ, ਜਿਹਦੇ ਵਿੱਚ ਨਾਰਥ ਸਬ ਡਿਵੀਜ਼ਨ ਤੇ ਸੈਂਟਰਲ ਸਬ ਡਿਵੀਜ਼ਨ ਦੋਨਾਂ ਦਾ ਇਲਾਕਾ ਆ ਜਾਂਦਾ।
ਕੋਈ ਇਨਪੁਟ ਵੀ ਮਿਲੀ ਹੈ ਜੀ?
ਨਹੀਂ, ਕੋਈ ਸਪੈਸ਼ਲ ਇਨਪੁਟ ਨਹੀਂ ਹੈ ਜੀ। ਇਹ ਸਿਰਫ ਡੈਟਰੈਂਸ ਤੇ ਲਾਅ ਐਂਡ ਆਰਡਰ ਨੂੰ ਕਾਇਮ ਰੱਖਣ ਲਈ ਇੱਕ ਅਸੀਂ ਇਹਨੂੰ ਜਿਹੜਾ ਹੈਗਾ ਫੁੱਟ ਮਾਰਚ ਤੇ ਫਲੈਗ ਮਾਰਚ ਕਰ ਰਹੇ ਹਾਂ, ਜਿਹੜੇ ਕ੍ਰਾਈਮ ਪ੍ਰੋਨ ਇਲਾਕੇ ਨੇ ਉਹਨਾਂ ਨੂੰ ਅਸੀਂ ਸੈਨੀਟਾਈਜ਼ ਕਰ ਸਕੀਏ ਨਾਲ।
ਮੈਮ, ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਵੀ ਗੈਂਗਸਟਰਾਂ ਨੂੰ ਫੜਨ ਦੇ ਲਈ ਜਿਹੜੀ ਹੈ ਲਗਾਤਾਰ ਮੁਹਿੰਮ ਜਾਰੀ ਹੈ, ਕੀ ਲੱਗਦਾ ਸ਼ਹਿਰ ਦੇ ਇਲਾਕਿਆਂ ਦੇ ਵਿੱਚ ਵੀ ਲਗਾਤਾਰ?
ਬਿਲਕੁਲ ਜੀ, ਪੁਲਿਸ ਮੁਸਤੈਦ ਹੈ ਤੇ ਜਿਹੜੀਆਂ ਸਾਰੀਆਂ ਮੁਹਿੰਮਾਂ ਸਾਡੀਆਂ ਜਾਰੀ ਨੇ ਗੈਂਗਸਟਰਾਂ ਖਿਲਾਫ, ਸ਼ਰਾਰਤੀ ਅਨਸਰਾਂ ਦੇ ਖਿਲਾਫ, ਜਿਸ ਸੰਬੰਧੀ ਅਸੀਂ ਸਮੇਂ-ਸਮੇਂ ਤੇ ਤੁਹਾਨੂੰ ਮੀਡੀਆ ਨਾਲ ਵੀ ਸ਼ੇਅਰ ਕਰ ਰਹੇ ਹਾਂ ਔਰ ਇਹ ਜਾਰੀ ਰੱਖਾਂਗੇ। ਕੋਈ ਵੀ
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।